ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ, Rehni Rahe Soi Sikh Mera, ਉਹ ਸਾਹਿਬ ਮੈਂ ਉਸ ਕਾ ਚੇਰਾ। ਇਹ ਸ਼ਬਦ ਰਹਿਤਨਾਮਿਆਂ ਵਿੱਚੋਂ ਆਪਾਂ ਗਾਇਨ ਕਰ ਰਹੇ ਹਾਂ ਤੇ ਜੋ ਕਿ ਅੰਮ੍ਰਿਤ ਕੀਰਤਨ ਪੋਥੀ ਦੇ ਇੱਕ ਹਜ਼ਾਰ ਚੌਦਾਂ ਅੰਕ ਤੇ ਸੁਸ਼ੋਭਿਤ ਹਨ। ਤੇ ਆਪਾਂ ਸਥਾਈ ਤੇ ਅੰਤਰਾ ਸਿੱਖਾਂਗੇ। ਅਗਰ ਭੈਣਾਂ ਇਸ ਸ਼ਬਦ ਨੂੰ ਰਿਦਮ ਵਿੱਚ ਸੁਣਨਾ ਚਾਹਣ ਤਾਂ ਵੀਰਾਂ ਦੇ ਸਕੇਲ ਤੇ ਮੈਂ ਇਸ ਸ਼ਬਦ ਨੂੰ ਗਾਇਨ ਕੀਤਾ ਹੈ। ਤੇ ਹੁਣ ਆਪਾਂ ਸਿੱਖਦੇ ਹਾਂ ਇਸ ਸ਼ਬਦ ਨੂੰ ਕੱਲੇ ਕੱਲੇ ਅੰਤਰੇ ਸਥਾਈ ਨੂੰ ਗਾ ਕੇ ਪਹਿਲਾਂ ਸਥਾਈ, ਤੇ ਹੁਣ ਆਪਾਂ ਸਿੱਖਦੇ ਹਾਂ ਸ਼ਬਦ। ਪਹਿਲਾਂ ਇੱਕ ਸਥਾਈ ਤੇ ਅੰਤਰਾ ਗਾਇਨ ਕਰਾਂਗੇ ਅਤੇ ਫਿਰ ਸਿੱਖਾਂਗੇ ਕੱਲੇ ਕੱਲੇ ਸੁਰ ਤੇ। Rehni Rahe Soi Sikh Mera, ਉਹ ਸਾਹਿਬ ਮੈਂ ਉਸ ਕਾ ਚੇਰਾ। Rehni Rahe Soi Sikh Mera, ਉਹ ਸਾਹਿਬ ਮੈਂ ਉਸ ਕਾ ਚੇਰਾ। Rehni Rahe ਰਹਿਤ ਬਿਨਾ ਨਹਿ ਸਿੱਖ ਕਹਾਵੈ। ਰਹਿਤ ਬਿਨਾ ਨਹਿ ਸਿੱਖ ਕਹਾਵੈ, ਰਹਿਤ ਬਿਨਾ ਦਰ ਚੋਟਾ ਖਾਵੈ। Rehni Rahe Soi Sikh Mera, ਉਹ ਸਾਹਿਬ ਮੈਂ ਉਸ ਕਾ ਚੇਰਾ। Rehni Rahe. ਤੇ ਹੁਣ ਆਪਾਂ ਸਿੱਖਦੇ ਹਾਂ ਸ਼ਬਦ ਨੂੰ। Rehni Rahe Rehni Rehni Rahe Soi Sikh Mera, ਉਹ ਸਾਹਿਬ ਮੈਂ ਉਸ ਕਾ ਚੇਰਾ। Rehni Rahe Soi Sikh Mera, ਉਹ ਸਾਹਿਬ ਮੈਂ ਉਸ ਕਾ ਚੇਰਾ। Rehni Rahe।
ਅੰਤਰਾ, ਇੱਕ ਅੰਤਰਾ ਆਪਾਂ ਗਾਇਆ ਹੈ ਤੇ ਦੂਸਰਾ ਅੰਤਰਾ ਆਪਾਂ ਸਿੱਖ ਲੈਂਦੇ ਹਾਂ।
ਰਹਿਤ ਬਿਨਾ ਸੁਖ ਕਬਹੂ ਨ ਲਹੇ, ਰਹਿਤ ਬਿਨਾ ਸੁਖ ਕਬਹੂ ਨ ਲਹੇ, ਤਾਂ ਤੇ ਰਹਿਤ ਸੋ ਦ੍ਰਿੜ ਕਰ ਰਹੇ, ਤਾਂ ਤੇ ਰਹਿਤ ਸੋ ਦ੍ਰਿੜ ਕਰ ਰਹੈ। ਰਹਿਤ ਬਿਨਾ ਸੁਖ ਕਬਹੂ ਨ ਲਹੇ, ਤਾਂ ਤੇ ਰਹਿਤ ਸੋ ਦ੍ਰਿੜ ਕਰ ਰਹੈ।
Rehni Rahe Soi Sikh Mera, ਉਹ ਸਾਹਿਬ ਮੈਂ ਉਸ ਕਾ ਚੇਰਾ।
Rehni Rahe। ਮੈਨੂੰ ਉਮੀਦ ਹੈ ਕਿ ਆਪ ਜੀ ਆਸਾਨੀ ਦੇ ਨਾਲ ਇਸ ਸ਼ਬਦ ਨੂੰ ਸਿੱਖ ਸਕੋਗੇ, ਗਾਇਨ ਕਰ ਸਕੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।